ਲਓ ਜੀ, ਇੱਥੇ ਆਪਣੇ ਲਾਗ ਸ਼ੋਰੂਮ ਪੈ ਰਿਹਾ ਤੇ ਇਹ ਬੰਦੇ ਲੱਗੇ ਹੋਏ ਨੇ। ਬਾਕੀ ਜਦ ਤੁਹਾਨੂੰ ਤਿਆਰ ਹੋ ਗਿਆ ਸ਼ੋਰੂਮ, ਫੇਰ ਦਿਖਾਏਂਗੇ। ਨਿਊਆਂ ਪੱਟਣ ਲੱਗੇ ਹੋਏ ਨੇ। ਇਹ ਮਿਸਤਰੀ ਸਾਡੇ ਪਿੰਡ ਦੇ ਨੇ ਤੇ ਬੜੇ ਮਿਹਨਤੀ ਆ ਮੁੰਡਾ ਤੇ ਬੜੇ ਜ਼ੋਰਾਂ ਨਾਲ ਕੰਮ ਕਰ ਰਿਹਾ। ਆ ਦੇਖੋ ਤੁਸੀਂ। ਤੇ ਬਾਕੀ ਇਹਨੂੰ ਮੁੰਡੇ ਨਾਲ ਬਾਈ ਜੀ, ਜਦ ਵੀ ਤੁਸੀਂ ਕੋਈ ਵੀ ਕੰਮ ਕਰਾਉਣਾ ਹੈ ਤਾਂ ਮੁੰਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਵੀਰ ਬਹੁਤ ਵਧੀਆ ਕੰਮ ਕਰਦੇ ਨੇ। ਤੇ ਬਾਈ ਜੀ, ਦੱਸੋ ਸਾਨੂੰ ਵੀ ਇਹਨਾਂ ਤੇ ਕਿੰਨਾ ਕੁ ਲਗਭਗ ਖਰਚਾ ਆ ਜਾਊਗਾ ਟੋਟਲ?
ਟੋਟਲ ਵੀਰ ਮੰਨ ਕੇ ਚੱਲੋ ਕੱਲੀ ਬੇਸਮੈਂਟ ਦੇ ਵਿੱਚ ਸਾਢੇ ਤਿੰਨ ਦੇ ਵਿੱਚ ਵਿੱਚ ਆ ਜਾਊ, ਸਾਢੇ ਤਿੰਨ ਲੱਖ ਦੇ ਵਿੱਚ ਵਿੱਚ।
ਠੀਕ ਹੈ ਜੀ।
ਨੌ ਪਿੱਲਰ ਆ ਆਪਣੇ।
ਹਾਂਜੀ।
ਆਰਸੀ।
ਠੀਕ ਹੈ ਜੀ।
ਕੱਲੇ ਪਿੱਲਰ ਵਾਲੀ ਜਗ੍ਹਾ ਕੱਢੀ, ਉਹਦੇ ਬਾਅਦ ਇਹਦੇ ਵਿੱਚ ਬੈੱਡ ਬੰਨਿਆ ਜਾਊਗਾ ਇਹਦਾ ਸਾਰੇ ਦਾ।
ਹਾਂ।
ਹਾਂ ਜੀ।
ਠੀਕ ਹੈ ਜੀ। ਜਾਣੀ ਕਿ ਕੰਪਲੀਟ ਵਧੀਆ, ਜਾਣੀ ਕਿ ਕਿੰਨਾ ਕੁ ਫਿਰ ਵੀ ਕਰ ਸਕ
ਕੰਪਲੀਟ ਮੰਨ ਕੇ ਚਲੋ ਖੱਟੇ ਤਿੰਨ ਦੇ ਵਿੱਚ ਵਿੱਚ, ਸਾਢੇ ਤਿੰਨ ਦੇ ਵਿੱਚ ਵਿੱਚ।
ਠੀਕ ਹੈ ਜੀ, ਠੀਕ ਆ। ਬੜਾ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਦੇਣ ਖਾਤਰ ਤੁਸੀਂ। ਤੇ ਆਹ ਸਾਡੇ ਬੱਗੇ ਵੀਰ ਹੋਣੀ ਨੇ, ਇਹ ਬੜੇ ਮਿਹਨਤੀ ਬੰਦੇ ਨੇ। ਇਹਨਾਂ ਦੀ ਸਾਰੀ ਜ਼ਿੰਦਗੀ ਲੰਘ ਗਈ ਆ ਨਿਊਆਂ ਪੱਟਦਿਆਂ ਦੀ, ਤੇ ਪਰ ਇਹਨਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨੀ ਤੇ ਬਹੁਤ ਮਿਹਨਤੀ ਨੇ, ਬਹੁਤ ਸਟਰਗਲ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਚੌਗਣੀ ਰਾਤ ਤਰੱਕੀ ਦੇਵੇ। ਤੇ ਬਾਕੀ ਇਹ ਹੁਣ ਲਾਟਰੀ ਪਾਉਣਗੇ, ਦੇਖਦੇ ਹਾਂ ਖਬਰਾਂ ਵਿੱਚੋਂ ਇਹਨਾਂ ਨੂੰ ਲਾਟਰੀ ਨਿਕਲੇ ਆਵੇ ਤੇ ਫਿਰ ਇਹਨਾਂ ਨੇ ਆਪਣੀ ਹਵੇਲੀ ਇੱਥੇ ਹੀ ਖੜੀ ਕਰਨੀ ਹੈ ਜੀ।